ਮੈਂ ਤੁਹਾਨੂੰ ਹੱਥ ਜੋੜ ਜੋੜ ਕੇ ਮੇਰੇ ਨਾਲ ਕੋਈ ਨਹੀਂ ਸੀ, ਮੇਰੇ ਨਾਲ ਕੋਈ ਨਹੀਂ ਸੀ।
ਚੱਲ ਯਾਰ ਫਿਰ, ਚੱਲ ਫਿਰ, ਚੱਲ ਚੱਲੀਏ।
ਮੈਂ ਇੱਥੇ ਸੀਗਾ, ਇਹਨਾਂ ਨੇ ਮੇਰੇ ਚਪੇੜਾਂ ਮਾਰੀਆਂ ਵੱਟ ਵੱਟ ਮੂੰਹ ਤੇ ਇਹਨਾਂ ਨੇ।
ਮੈਂ ਕਹਿੰਦੀ ਗੱਲ ਦੱਸੋ, ਗੱਲ ਹੋਈ ਕੀ ਹੈ?
ਗੱਲ ਇਹਨੇ ਇੱਥੇ ਝਗੜਾ ਕੀਤਾ।
ਕਿੰਨੇ ਝਗੜਾ ਕੀਤਾ? ਕੱਢੋ ਵੀਡੀਓ, ਕਢਾਓ ਸਰ। ਆਇਓ ਭਾਈ, ਆਇਓ, ਵੀਡੀਓ ਕਢਾਓ, ਵੀਡੀਓ ਕਢਾਓ, ਕਿੰਨੇ ਮਾਰੇ।
ਸੋ ਦੇਖ ਸਕਦੇ ਹੋ।
ਨਹੀਂ, ਪਰ ਇੱਥੇ ਛੱਡੋ, ਸਾਡੇ ਸਾਹਮਣੇ ਢਾਬੇ ਵਾਲੇ ਨਾਲ ਗੱਲ ਕਰਾਓ।
ਉਹ ਇੱਧਰ ਆ ਤੂੰ, ਕਿੱਧਰ ਭੱਜਾ ਤੇਰਾ ਇੱਧਰ
ਆ ਭੱਜਾ ਨਹੀਂ ਜਾਂਦਾ।
ਵੀਡੀਓ ਦੇ ਵਿੱਚ
ਉਹ ਵੀਡੀਓ ਚੱਲੀ ਕਿਤੇ? ਆ ਇੱਧਰ
ਆ ਜਾ,
ਆ ਸਰ, ਕੜਾ ਤੇ ਛੱਡੋ ਦਾ।
ਮੇਰਾ ਛੱਡੋ।
ਪਹਿਲਾਂ ਕੜਾ ਛੱਡੋ ਦਾ, ਸਾਡੇ ਢਾਬੇ ਵਾਲੇ ਨਾਲ ਗੱਲ ਕਰਾਓ, ਕੀ ਗੱਲ ਹੋਈ ਹੈ?
ਸੋ ਤੁਹਾਨੂੰ ਸੋ ਦੇਖ ਸਕਦੇ ਹੋ ਮੌਕੇ ਤੇ ਜਿਹੜਾ ਇੱਥੇ ਹੰਗਾਮਾ ਹੋ ਰਿਹਾ, ਤੁਸੀਂ ਦੇਖ ਸਕਦੇ ਹੋ ਭਾਰੀ ਹੰਗਾਮਾ ਹੋ ਰਿਹਾ, ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਤੁਸੀਂ ਲੇਡੀਜ਼ ਦੇ ਜਿਹੜਾ ਹੱਥ ਪਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ ਜਿਹੜਾ ਹੱਥ ਪਾਇਆ ਜਾ ਰਿਹਾ।
ਪੁਲਿਸ ਕਿਉਂ ਨਹੀਂ ਬੁਲਾਈ ਜਾ ਰਹੀ? ਲੇਡੀਜ਼ ਨਾਲ ਦੇਖ ਸਕਦੇ ਹੋ ਕਿ ਜਿਹੜਾ ਜੈਂਟਸ ਮੁਲਾਜ਼ਮ ਹੱਥ ਫੜ ਰਹੇ ਨੇ। ਇਹ ਤਸਵੀਰਾਂ ਨੇ, ਦੇਖ ਸਕਦੇ ਹੋ ਕਿ ਲੇਡੀਜ਼ ਪੁਲਿਸ ਕਿਉਂ ਨਹੀਂ ਬੁਲਾਈ ਜਾ ਰਹੀ।
ਮੈਂ ਨਹੀਂ ਰੋਕਾਂਗਾ ਤੁਹਾਨੂੰ। ਕੀ? ਮੇਰੇ ਮੂੰਹ ਤੇ ਚੱਪਲਾਂ ਮਾਰੀਆਂ, ਮੈਂ ਨਹੀਂ ਰੋਕਾਂਗਾ ਤੁਹਾਨੂੰ।
ਭਰਾ ਤੇ ਚੱਲ, ਇਹਨੂੰ ਲੈ ਨਾਲ।
ਉਹ ਗੱਲ ਕੀ ਹੋਈ ਕੀ ਸਰ? ਗੱਲ ਤਾਂ ਬੜੀ ਵੱਡੀ ਗੱਲ।
ਗੱਲ ਕਰੋ, ਛੱਡੋ।
ਇਹ ਤੈਨੂੰ ਨਹੀਂ ਪਤਾ ਲੱਗਦਾ ਕੀ
ਕੀ ਯਾਰ, ਕੀ ਹੋਇਆ ਦੱਸ।
ਭਾਈ, ਮਾਮਲਾ ਕੀ ਸੀ, ਦੱਸ ਦਿਓ।
ਥੋੜਾ ਮਾਮਲਾ ਦੱਸ ਦਿਓ ਸਰ, ਕੀ ਮਾਮਲਾ?
ਮਾਮਲਾ ਇਸ ਤਰ੍ਹਾਂ ਸੀ ਜੀ। ਆਓ ਜੀ ਸ਼ਰਮਾ ਜੀ।
ਹਾਂਜੀ ਹਾਂਜੀ ਸਰ, ਦੱਸੋ ਕੀ ਮਾਮਲਾ?
Welcome ਤੁਹਾਡੇ ਸਾਰਿਆਂ ਦੇ ਚੈਨਲ ਨੂੰ।
ਹਾਂਜੀ।
ਗੱਲ ਸੁਣੀ ਦੀ ਆ, ਹੜੋਲਬਾਜੀ ਨਹੀਂ ਕਰੀਦੀ।
ਹਾਂਜੀ ਹਾਂਜੀ, ਦੱਸੋ ਸਰ।
ਤੁਹਾਨੂੰ ਕਿਸੇ ਨੂੰ ਗੱਲ ਦਾ ਪਤਾ? ਸਭ ਨੂੰ ਪਹਿਲਾਂ ਤਾਂ ਮੈਨੂੰ ਗੱਲ ਦਾ ਪਤਾ।
ਹਾਂਜੀ ਹਾਂਜੀ, ਦੱਸੋ ਮੈਡਮ, ਕੀ ਮਾਮਲਾ?
ਸ਼ਰਾਬੀ ਸ਼ਰਮੇ ਦੇ ਢਾਬੇ ਤੇ।
ਮੈਡਮ, ਸਾਨੂੰ ਪੁਲਿਸ ਬਾਈਟ ਤੇ ਲੈਣ
ਅੱਛਾ ਜੀ, ਹਾਂਜੀ ਹਾਂਜੀ ਸਰ, ਦੱਸੋ।
ਸ਼ਰਮੇ ਦੇ ਢਾਬੇ ਤੇ ਦੋ ਆਟੋ ਆਏ ਆ।
ਅੱਛਾ ਜੀ।
ਜਿਨ੍ਹਾਂ ਦੇ ਚਾਰ ਬੰਦੇ ਸਵਾਰ ਸੀ।
ਠੀਕ ਹੈ ਜੀ।
ਸ਼ਰਮੇ ਨੇ ਜਦੋਂ ਸਾਨੂੰ ਫੋਨ ਕਰਕੇ ਬੁਲਾਇਆ ਸੀ, ਉਹਨਾਂ ਨੂੰ ਪੁੱਛਿਆ, ਉਹ ਕਹਿੰਦਾ ਕਿ ਤਿੰਨ ਬੰਦੇ ਇਹਨਾਂ ਚੋਂ ਭੱਜ ਗਿਆ।
ਅੱਛਾ ਜੀ।
ਜਿਨ੍ਹਾਂ ਦੇ ਵਿੱਚੋਂ ਇੱਕ ਦੇ ਕੋਲ ਦਾਤਰ ਸੀ।
ਓਕੇ।
ਇਸ ਬੰਦੇ ਨੂੰ ਅਸੀਂ ਫੜਨ ਦੀ ਕੋਸ਼ਿਸ਼ ਕੀਤੀ, ਫੜਿਆ।
ਅੱਛਾ ਜੀ।
ਪੁੱਛਿਆ ਇਹਨੂੰ, ਇਹਨੇ ਵੀ ਭੱਜਣ ਦੀ ਕੋਸ਼ਿਸ਼ ਕੀਤੀ।
ਠੀਕ ਹੈ ਜੀ।
ਸਭ ਤੋਂ ਪਹਿਲਾਂ ਇਹਨੂੰ ਕਾਗਜ਼ ਪੁੱਛੇ, ਕਿਉਂਕਿ ਸਭ ਤੋਂ ਪਹਿਲਾਂ ਦਾ ਕੋਈ ਪ੍ਰੂਫ ਆ ਜੇ ਸਾਡੇ ਕੋਲ।
ਅੱਛਾ ਜੀ।
ਕਾਗਜ਼ ਇਹਦੇ ਕੋਲ ਕੋਈ ਨਹੀਂ ਸੀ, ਇਹਦੇ ਦੱਸਣ ਮੁਤਾਬਕ।
ਠੀਕ ਹੈ ਜੀ।
ਬਾਕੀ ਇਹਦੀ ਗੱਡੀ ਦੇਖਦੇ ਆ।
ਠੀਕ ਹੈ।
ਫਿਰ ਇਹਦਾ ਮੋਬਾਈਲ ਲਿਆ ਕਬਜ਼ੇ 'ਚ।
ਅੱਛਾ ਜੀ।
ਕੁਛ ਤਾਂ ਪ੍ਰੂਫ ਰਹਿ ਜੇ।
ਹਾਂਜੀ ਜੀ।
ਫਿਰ ਉੱਥੇ ਤੁਹਾਡੇ ਭਾਈ ਸਾਹਿਬ ਆ ਗਏ।
ਠੀਕ ਹੈ।
ਇਹ ਕਹਿ ਰਹੇ ਧੱਕਾ ਹੋ ਰਿਹਾ, ਇਹ ਕਹਿ ਰਹੇ ਇਹਨੂੰ ਮਾਰਿਆ ਕੁੱਟਿਆ।
ਅੱਛਾ।
ਤੇ ਸਰ, ਇਹ ਵਰਡਿੰਗ ਤਾਂ ਉਹਨਾਂ ਵੱਲੋਂ ਕਹੀ ਜਾ ਰਹੀ ਹੈ, ਆਟੋ ਚਾਲਕ ਵੱਲੋਂ ਕਹੀ ਜਾ ਰਹੀ ਕਿ ਪੁਲਿਸ ਮੁਲਾਜ਼ਮਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਹੈ। ਸਰ, ਆਪਾਂ ਨਹੀਂ ਇਹ ਚੀਜ਼ ਹਾਂਜੀ ਹਾਂਜੀ ਸਰ।
ਜਿਸ ਤਰ੍ਹਾਂ ਆਪਾਂ ਗੱਲ ਕਹਿੰਦੇ ਨਾ ਸੁਣੀ ਦੀ।
ਨਹੀਂ, ਜਿਹੜੇ ਸਰਜੀਤ ਜੀ, ਇੱਕ ਚੀਜ਼ ਦੱਸੋ।
ਅਜੇ ਤਾਂ ਪੁੱਛਣ ਨਹੀਂ ਦਿੱਤਾ ਜੀ ਮੀਡੀਆ ਨੇ।
ਸਰਜੀਤ ਜੀ, ਜਿਹੜੇ ਆਟੋ ਚਾਲਕ ਦੇ ਨਾਲ ਬੰਦੇ ਸੀਗੇ, ਉਹ ਸਵਾਰੀ ਸੀ ਜਾਂ ਉਹਦਾ ਫੈਮਿਲੀ ਮੈਂਬਰ?
ਹਾਂਜੀ। ਕੋਈ ਅਜੇ ਪਤਾ ਹੀ ਨਹੀਂ ਕਰਨ ਦਿੱਤਾ। ਤੁਸੀਂ ਆ ਕੇ ਜੋ ਉਹ ਤਾਂ ਹੀ ਪਤਾ ਕਰਨਾ, ਤੁਸੀਂ ਕਹਿੰਦੇ ਸਾਨੂੰ ਰਿਪੋਰਟ ਉਹ ਸਾਡੇ ਤੋਂ ਵੀ ਪਹਿਲਾਂ ਸਾਡੇ ਤੋਂ ਵੀ ਪਹਿਲਾਂ ਦੌੜ ਗਏ।
ਨਹੀਂ ਨਹੀਂ, ਉਹ ਤਾਂ ਸਾਡੇ ਤੋਂ ਪਹਿਲਾਂ ਹੀ ਦੌੜ ਗਏ। ਸਾਡੇ ਤੋਂ ਪਹਿਲਾਂ ਦੌੜ ਗਏ।
ਹਾਂਜੀ।
ਇਹਨੂੰ ਕਿਉਂ ਲਿਆਂਦਾ ਥਾਣੇ?
ਅੱਛਾ ਜੀ।
ਉਹ ਵੀ ਉਹਨਾਂ ਦੀ ਵੀ ਰਿਕਵਰੀ ਕਰਨੀ ਸਰ।
ਅੱਛਾ ਜੀ।
ਹਾਂਜੀ, ਹੋਰ ਦੱਸੋ ਕੀ ਪੁੱਛਣਾ?
ਠੀਕ ਹੈ ਜੀ।
ਹੁਣ ਕੀ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਅਗਲੀ ਕਾਰਵਾਈ ਵੀ ਦੇਖਦੇ, ਕਾਨੂੰਨ ਮੁਤਾਬਕ ਕਰਾਂਗੇ।
ਜੀ।
ਦੂਜੀ ਪਾਰਟੀ ਵੱਲੋਂ ਰਿਟਨ ਕੰਪਲੇਂਟ ਆਈ ਹਲੇ ਪੁਲਿਸ?
ਕਿਹੜੀ ਵੱਲੋਂ?
ਉਹ ਅਜੇ ਤੇ ਕਿਸੇ ਨਾਲ ਗੱਲ ਹੀ ਨਹੀਂ ਤੁਸੀਂ ਕਰਨ ਦਿੰਦੇ।
ਜਿਹੜਾ ਢਾਬੇ ਵੱਲੋਂ?
ਤੁਸੀਂ ਤੇ ਕਹਿੰਦੇ ਪਹਿਲਾਂ ਸਾਨੂੰ ਰਿਬੇਟ ਦੇ ਦਿਓ। ਤੁਸੀਂ ਤਾਂ ਕੋਈ
ਆਪਾਂ ਤਾਂ ਕਿਹਾ ਹੀ ਨਹੀਂ, ਪਤਾ ਹੀ ਬਾਅਦ ਚ।
ਤੁਸੀਂ ਭਾਜੀ ਜਦੋਂ 15-20 ਬੰਦੇ ਦੁਆਲੇ ਹੋ ਜਾਂਦੇ ਜੇ।
ਸਰ, ਪੁਲਿਸ
ਇੱਥੇ ਉਸ ਟਾਈਮ ਤੇ ਮਦਦ ਕਰੀ
ਸੁਰਜੀਤ ਭਾਜੀ, ਤੁਸੀਂ ਇੱਕ ਗੱਲ ਕਹਿ ਰਹੇ ਵੀ ਇਹਨਾਂ ਕੋਲ ਦਾਤ ਵਗੈਰਾ ਵੀ ਸੀਗੇ, ਕੋਈ ਬਰਾਮਦ ਹੋਇਆ ਇਹਨਾਂ ਕੋਲ ਸਰ?
ਇਹ ਨਹੀਂ ਜੀ, ਦਾਤ ਮੇਰੇ ਜਾਣ ਤੋਂ ਪਹਿਲਾਂ ਸ਼ਰਮੇ ਨੇ ਕਿਹਾ ਵੀ ਇਹਨਾਂ ਕੋਲ ਦਾਤ ਸੀ।
ਅੱਛਾ ਜੀ।
ਬੰਦੇ ਨੇ ਕਿਹਾ ਵੀ ਦਾਤ ਮਾਰ, ਦਾਤ ਮਾਰੀ ਦਾ ਹੁੰਦਾ, ਗੱਲ ਬਾਅਦ ਚ ਕਰੀ ਦੀ।
ਇਹਨਾਂ ਨਾਲ ਗੱਲ ਕਹੀ ਗਈ ਹੈ, ਸ਼ਰਮੇ ਨੂੰ ਕਿਹਾ ਗਿਆ।
ਗਈ ਕੀ ਕਰਨ ਗਏ ਸੀ ਸਰ ਉੱਥੇ?
ਸਾਡੇ ਜਾਣ ਤੋਂ ਪਹਿਲਾਂ ਇਹ ਕਾਰਵਾਈ ਹੋ ਗਈ ਹੈ। ਠੀਕ ਹੈ ਜੀ।
ਸਰ, ਇਹ ਕਰਨ ਕੀ ਆਏ ਸੀ ਉਦਾਂ?
ਹਾਂਜੀ।
ਕੀ ਕਰਨ ਕੀ ਆਏ ਸੀ ਉੱਥੇ?
ਸਰ, ਇਹਦੇ ਕਹਿਣ ਮੁਤਾਬਕ ਇਹ ਕਹਿੰਦਾ ਮੈਂ ਸਵਾਰੀ ਲੈ ਕੇ ਆਇਆ।
ਅੱਛਾ ਜੀ, ਠੀਕ ਹੈ ਜੀ।
ਉਸ ਤੋਂ ਬਾਅਦ ਇਹ ਸ਼ਰਮੇ ਢਾਬੇ 'ਚ ਗਏ ਆ।
ਅੱਛਾ ਜੀ।
ਸਵਾਰੀ ਲਈ, ਸਵਾਰੀ ਗਈ ਤੇ ਆਪਣੇ ਇਹ ਢਾਬੇ ਤੋਂ ਇਹਨਾਂ ਪੈਸਿਆਂ ਤੋਂ ਇਹਨਾਂ ਦਾ ਝਗੜਾ ਹੋਇਆ।
ਅੱਛਾ।
ਇਹਨਾਂ ਦਾਤ ਵਗੈਰਾ ਕੱਢੀ।
ਅੱਛਾ, ਪੈਸੇ ਨੂੰ
ਪਹਿਲਾਂ ਇਹਨਾਂ ਕਿਹਾ ਜਾਇਜ਼ ਪੈਸੇ ਲਓ।
ਅੱਛਾ ਜੀ।
ਉਹਨੇ ਕਿਹਾ ਜਾਇਜ਼ ਕਿਉਂ ਲਓ, ਜੋ ਰੇਟ ਉਹ ਤੇ ਲੈਣਾ।
ਹਾਂਜੀ।
ਉਸ ਤੋਂ ਬਾਅਦ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ ਆ, ਉਹਨਾਂ ਨੂੰ ਇਹਨਾਂ ਤੋਂ ਕੋਈ ਖਤਰਾ ਜਾਪਿਆ। ਫਿਰ ਅਸੀਂ ਗਏ, ਫਿਰ ਇਹਨੇ ਵੀ ਭੱਜਣ ਦੀ ਕੋਸ਼ਿਸ਼ ਕੀਤੀ।
ਅੱਛਾ ਜੀ।
ਤੁਸੀਂ ਦੇਖਿਆ ਸ਼ਰਮੇ ਢਾਬੇ ਤੋਂ ਕੋਈ ਇਹ 500 ਜਾਂ 400 ਗਜ ਉਰਲੇ ਬੰਨੇ ਖੜਾ ਸੀ, ਦੇਖਿਆ ਨਾ?
ਹਾਂਜੀ।
ਜਦ ਕਿ ਜਦੋਂ ਅਸੀਂ ਗਏ ਉਦੋਂ ਇਹ ਸ਼ਰਮੇ ਢਾਬੇ ਦੇ ਅੱਗੇ ਸੀ।
ਠੀਕ ਹੈ ਜੀ।
ਠੀਕ ਹੈ।
ਸਰ, ਉੱਥੇ ਕੋਈ ਸੀਸੀਟੀਵੀ ਫੁਟੇਜ ਵਗੈਰਾ ਵੀ ਹੋਏਗੀ?
ਉਹ ਦੇਖਦੇ ਸਾਰੇ ਜਿਹਦੇ ਆਏ।
ਠੀਕ ਹੈ ਜੀ। ਸਰ, ਕੀ ਕਿਹੜਾ ਥਾਣਾ ਕਿਹੜਾ ਜੀ ਆਪਣਾ?
ਸਰ, ਕਿਹੜਾ ਥਾਣਾ?
4 ਨੰਬਰ ਡਿਵੀਜ਼ਨ।
ਠੀਕ ਹੈ ਸਰ, ਕੀ ਨਾਂ ਕੀ ਆਪਣਾ?
ਹਾਂਜੀ ਸ਼ਰਮਾ ਜੀ। ਟੋਟਲ ਸਰ ਉਹ ਸ਼ਰਮੇ ਦੇ ਦੱਸਣ
ਕੀ ਮਾਮਲਾ ਕੀ ਹੋਇਆ ਸਰ ਮਾੜਾ ਜਿਹਾ?
ਕੁਛ ਨਹੀਂ, ਇੱਥੇ ਤਿੰਨ ਚਾਰ ਜਣੇ ਸਾਨੂੰ ਕਿਸੇ ਕਸਟਮਰ ਨੇ ਕਿਹਾ ਕਿ ਇੱਥੇ ਆਪਸ ਵਿੱਚ ਲੜ ਰਹੇ ਸੀਗੇ।
ਹਾਂਜੀ। ਅੱਛਾ ਜੀ।
ਤੇ ਉਹਨਾਂ ਕੋਲ ਹਥਿਆਰ ਵੀ ਸੀ ਕਾਫੀ। ਪੁਲਿਸ ਵਾਲੇ ਪੁਲਿਸ ਬੁਲਾ ਲਈ ਸੀ ਕਸਟਮਰਸ ਨੇ।
ਅੱਛਾ ਜੀ।
ਤੇ ਬਸ।
ਸਰ, ਕਿੰਨੇ ਵੀ ਵਿਅਕਤੀ ਸੀ ਉਹ?
ਹਾਂਜੀ।
ਕਿੰਨੇ ਵਿਅਕਤੀ ਸੀ ਉਹ?
ਚਾਰ ਵਿਅਕਤੀ ਸੀ।
ਚਾਰ ਵਿਅਕਤੀ ਸੀ।
ਸਰ, ਮੈਨੂੰ ਪਤਾ ਨਹੀਂ ਭਾਜੀ।
ਉਹ ਜਿਹੜਾ ਉਹਨਾਂ ਨੂੰ ਦੱਸਿਆ ਜਾ ਰਿਹਾ, ਕਹਿੰਦੇ ਬਿੱਲ ਨੂੰ ਲੈ ਕੇ ਜਿਹੜਾ ਵਿਵਾਦ ਹੋਇਆ, ਜਿਹੜਾ ਬਿੱਲ ਨੂੰ ਲੈ ਕੇ ਜਿਹੜਾ ਦੱਸਿਆ ਜਾ ਰਿਹਾ।
ਉਹ ਆਪਸੀ
ਕਸਟਮਰ ਨਾਲ ਸੀ ਕੋਈ? ਕਸਟਮਰ ਨਾਲ ਸੀ ਕੋਈ ਗੱਲਬਾਤ ਕੋਈ?
ਐਕਚੁਅਲੀ ਉਹਨਾਂ ਨੇ ਕਾਫੀ ਜ਼ਿਆਦਾ ਡਰਿੰਕ ਕੀਤੀ ਸੀ। ਪਹਿਲੀ ਗੱਲ ਉਹਨਾਂ ਤੋਂ ਖੜਾ ਨਹੀਂ ਹੋ ਪਾਇਆ ਸੀ।
ਅੱਛਾ।
ਸਰ, ਥੋੜਾ ਦੱਸ ਦਿਓ ਹੁਣ ਕੀ ਹੋਇਆ, ਕੀ ਪੂਰਾ ਮਾਮਲਾ?
ਮੇਰਾ ਨਾਮ ਅਖਿਲ ਹੈ ਭਾਜੀ।
ਕੀ ਗੱਲ ਕੀ ਹੋਈ ਅੱਜ?
ਕੁਛ ਨਹੀਂ ਭਾਜੀ, ਆਪਸ 'ਚ ਕੋਈ ਇਹਨਾਂ ਦਾ ਪੈਸੇ ਦਾ ਲੈਣ ਦੇਣ ਚੱਲ ਰਿਹਾ ਸੀ ਬੱਲੀ।
ਇਹਨਾਂ ਦੇ ਨਾਲ ਸੀਗਾ?
ਆਪਸ 'ਚ ਹੀ ਸੀਗਾ ਭਾਜੀ, ਚਾਰ ਜਣੇ ਸੀਗੇ।
ਅੱਛਾ ਜੀ।
ਹਾਂ, ਤੇ ਮੇਰੇ ਕਸਟਮਰ ਲਈ ਤਾਂ ਗੱਡੀ ਪਾਰਕ ਕੀਤੀ ਸੀ ਇੱਥੇ। ਇਹਨਾਂ ਕੋਲ ਹਥਿਆਰ ਸੀ ਕਾਫੀ ਤੇ ਕਸਟਮਰ ਕਾਫੀ ਡਰ ਜੇ ਗਏ ਸੀਗੇ। ਫਿਰ ਉਹਨਾਂ ਨੇ 100 ਨੰਬਰ ਫੋਨ ਕੀਤੀ।
ਅੱਛਾ ਜੀ।
ਪੁਲਿਸ ਵਾਲੇ ਆਏ, ਇਹਨਾਂ ਦੇ ਤਿੰਨ ਚਾਰ ਜਣੇ ਬੰਦੇ ਭੱਜ ਗਏ।
ਓਕੇ।
ਮੇਨ ਆਟੋ ਵਾਲੇ ਨਾਲ ਹੋਇਆ ਸੀਗਾ?
ਆਟੋ ਵਾਲੇ ਹੀ ਸੀਗੇ ਤਿੰਨ ਚਾਰ ਜਣੇ, ਮੈਨੂੰ ਪਤਾ ਨਹੀਂ ਬਾਕੀ ਭਾਜੀ।
ਅੱਛਾ ਜੀ।
ਜਿਹਨਾਂ ਕੋਲ ਹਥਿਆਰ ਸੀਗੇ?
ਉਹ ਵਿਅਕਤੀ ਇਹ ਗੱਲ ਕਹਿੰਦਾ ਕਿ ਮੇਰੇ ਤੇ ਪਤਾ ਨਹੀਂ ਦਾਲ ਡੁੱਲ ਗਈ।
ਉਹ ਆਪਸ 'ਚ ਲੜ ਰਹੇ ਸੀ ਭਾਜੀ।
ਅੱਛਾ, ਆਪਸ ਵਿੱਚ?
ਆਪਸ ਚ।
ਤੁਹਾਡੇ ਅੰਦਰ ਰੋਟੀ ਖਾ ਕੇ ਗਏ?
ਨਹੀਂ, ਮੇਰੇ ਕੋਲ ਸਮਾਨ ਪੈਕ ਕਰਕੇ ਲੈ ਗਏ ਸੀ।
ਅੱਛਾ, ਪੈਕ ਕਰਾ।
ਗੱਲ ਹੋਈ ਸੀ ਉਹਨਾਂ ਦੀ?
ਮੇਰੇ ਨਾਲ ਕੋਈ ਗੱਲ ਨਹੀਂ, ਮੈਨੂੰ ਕਹਿੰਦੇ ਪੈਸੇ ਨਹੀਂ ਦੇਣੇ। ਮੈਂ ਕਿਹਾ ਪੈਸੇ ਕਿਉਂ ਨਹੀਂ ਦੇਣੇ ਬਾਈ?
ਅੱਛਾ ਜੀ।
ਬਸ ਇਹ ਗੱਲ ਸੀ।
ਕਹਿੰਦੇ ਪੈਸੇ ਨਹੀਂ ਦੇਣੇ।
ਰੋਟੀ ਪੈਕ ਕਰਾਈ ਹੋਈ, ਕਹਿੰਦੇ ਪੈਸੇ ਨਹੀਂ ਦੇਣੇ, ਬਸ ਇਹ ਗੱਲ ਹੋਈ ਸੀ।
ਅੱਛਾ ਜੀ।
ਫਿਰ ਆਪਸ 'ਚ ਪੈਸੇ ਪੂਸੇ ਦਿੱਤੇ ਨੇ, ਆਪਸ 'ਚ ਲੜਨ ਲੱਗ ਪਏ ਉੱਥੇ।
ਇਹ ਪਹਿਲੀ ਵਾਰੀ ਆਈ ਤੁਹਾਡੇ ਕੋਲ ਕਿ ਪਹਿਲੀ ਵੀ ਬੰਦੇ ਆਉਂਦੇ?
ਮੇਰੇ ਕੋਲ ਤੇ ਬੰਦੇ ਨਹੀਂ ਆਉਂਦੇ, ਪਹਿਲੀ ਵਾਰੀ ਹੋਇਆ ਕਿਤੇ।
ਅੱਛਾ ਜੀ।
ਅੱਛਾ, ਬਾਅਦ ਚ ਪੈਸੇ ਦਿੱਤੇ ਸੀ ਤੁਹਾਨੂੰ?
ਪੈਸੇ ਦੇ ਗਏ ਸੀ ਮੈਨੂੰ ਬਾਅਦ ਚੋਂ ਤੇ, ਬਟ ਆਪਸ 'ਚ ਲੜਨ ਲੱਗ ਪਏ ਸੀਗੇ ਤੇ ਹੁਣ ਪਤਾ ਨਹੀਂ ਫਿਰ ਕਸਟਮਰ ਵੀ ਇੱਥੇ ਖੜੇ ਸੀਗੇ, ਉਹ ਡਰ ਗਏ ਸੀਗੇ ਕਿਉਂਕਿ ਉਹਨਾਂ ਦੇ ਹਥਿਆਰ ਵੀ ਸੀਗੇ।
ਅੱਛਾ ਜੀ।
ਸਰ, ਮੌਕੇ ਤੇ ਤੁਹਾਡੇ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਗਿਆ?
ਐਕਚੁਅਲੀ ਉਹ ਕਹਿੰਦਾ ਨਹੀਂ, ਕਸਟਮਰਸ ਨੇ ਫੋਨ ਭਾਜੀ ਸਵਾਰੀ ਸਵਾਰੀ ਮੈਨੂੰ ਪਤਾ ਨਹੀਂ ਭਾਜੀ, ਇਹਦੇ ਇੰਨੀ ਨੌਲੇਜ ਨਹੀਂ ਹੈਗੀ।
ਸਵਾਰੀਆਂ ਸੀਗੀਆਂ।
ਇਕੱਠੇ ਆਏ ਸੀਗੇ ਚਲੋ।
ਮੈਨੂੰ ਪਤਾ ਨਹੀਂ ਭਾਜੀ, ਇਹਦੇ ਇੱਥੇ ਪਿੱਛੇ ਖੜੇ ਸੀਗੇ, ਮੇਰੇ ਕੋਲ ਸਮਾਨ
ਮੈਂ ਤੁਹਾਡੇ ਵੱਲ ਰੋਟੀ ਪੈਕ ਕਰਕੇ ਦਿੱਤੀ, ਸਬਜ਼ੀ ਜਿਹੜੀ ਪੈਕ ਕਰ ਦਿੱਤੀ, ਉਸ ਤੋਂ ਬਾਅਦ
ਰੋਟੀ ਪੈਕ ਕਰ ਲੱਗੇ।
ਤੁਸੀਂ ਇਸ ਮਾਮਲੇ ਕੋਈ ਕੰਪਲੇਂਟ ਵੀ ਦਿੱਤੀ ਪੁਲਿਸ ਨੂੰ?
ਨਹੀਂ, ਮੈਂ ਨਹੀਂ ਕੀਤੀ, ਕਸਟਮਰਸ ਨੇ ਫੋਨ ਕੀਤਾ ਸੀਗਾ ਕਿਉਂਕਿ ਉੱਥੇ ਕਸਟਮਰ ਦੀ ਗੱਡੀ ਲੱਗੀ ਸੀ ਕਾਫੀ। ਅੱਛਾ। ਤੇ ਲੇਡੀਜ਼ ਬੈਠੀ ਸੀ, ਉਹਨਾਂ ਨੇ ਟੇਕਵੇ ਸੀਗਾ ਤੇ ਉਹ ਫੋਨ ਕਰ ਰਹੇ ਸੀਗੇ।
ਸਰ ਉਹ
ਕਹਿੰਦੇ ਉਹਨਾਂ ਨੇ ਕਸਟਮਰ ਤੇ ਫੋਨ ਕੀਤਾ ਕਿ ਕੋਈ ਕੁਝ ਵੀ ਹੋ ਸਕਦਾ, ਤੁਸੀਂ ਨਸ਼ਾ ਕੀਤਾ।
ਅੱਛਾ ਜੀ।
ਠੀਕ ਹੈ, ਤੁਹਾਡੇ ਤੇ ਵੀ ਹਮਲਾ ਹੋ ਸਕਦਾ ਨਾ, ਹਥਿਆਰ ਤੁਹਾਡੇ ਹੱਥ 'ਚ ਹੈਗੇ ਆ।
ਅੱਛਾ ਜੀ।
ਠੀਕ ਹੈ ਨਾ, ਇਹ ਆਪਸ 'ਚ ਲੜ ਰਹੇ ਸੀਗੇ ਤੇ ਹੁਣ ਉਹਨਾਂ ਤੇ ਵੀ ਅਟੈਕ ਹੋ ਸਕਦਾ ਸੀਗਾ।
ਸਰ, ਮੌਕੇ ਤੇ ਕਿੰਨੇ ਜਣੇ ਫੜੇ ਗਏ ਸਰ?
ਮੌਕੇ ਤੇ ਮੇਰੇ ਖਿਆਲ ਪੁਲਿਸ ਵਾਲਿਆਂ ਨੇ ਇੱਕ ਕਵਰ ਕੀਤਾ।
ਅੱਛਾ ਜੀ।
ਤੇ ਬਾਕੀ ਬਚ ਗਏ ਸਰ?
ਬਾਕੀ ਮੈਨੂੰ ਪਤਾ ਨਹੀਂ ਭਾਈ।
ਉਹ ਵੀ ਸਰ ਆਟੋ ਚਾਲਕ ਨੇ?
ਟੋਟਲ ਕਿੰਨੇ ਜਾਣੇ ਸੀ ਇਹ?
ਭਾਈ ਤਿੰਨ ਤੋਂ ਚਾਰ ਜਣੇ ਸੀ।
ਸਰ, ਹੁੱਲੜਬਾਜੀ ਵੀ ਕੀਤੀ ਇਹਨਾਂ ਨੇ, ਹੁੱਲੜਬਾਜੀ ਵੀ ਕੀਤੀ ਇਹਨਾਂ ਨੇ।
ਭਾਜੀ।
ਖਿੱਚ ਤੂੰ ਹੋ ਰਹੀ ਆ।
ਪੁਲਿਸ ਕਿੱਦਾਂ ਲੈ ਕੇ ਜਾਂਦੀ ਸੀ ਇਹਨੂੰ ਪੁਲਿਸ ਕੇ ਦੇ ਸਕਦੇ ਸਿੱਧੀਆਂ ਤਸਵੀਰਾਂ, ਸਿੱਧੀਆਂ ਤਸਵੀਰਾਂ ਦੇ ਸਕਦੇ ਹੋ ਲਾਈਵ Jalandhar Mail TV ਤਸਵੀਰਾਂ ਦੇ ਸਕਦੇ ਹੋ।
ਜਿਹੜਾ ਧੱਕਾਸ਼ਾਹੀ ਹੋ ਰਹੀ
ਦੇ ਸਕਦੇ ਧੱਕਾਸ਼ਾਹੀ ਹੁੰਦੀ ਵੀ ਧੱਕਾਸ਼ਾਹੀ ਦੇ ਸਕਦੇ ਹੋ। ਡਿਵੀਜ਼ਨ 4 ਨੰਬਰ ਦੇ ਵਿੱਚ ਮੁਲਾਜ਼ਮ ਲੈ ਕੇ ਜਾਂਦੇ ਪਏ, ਦੇ ਸਕਦੇ ਹੋ। ਪੰਜਾਬ ਪੁਲਿਸ ਦੇ ਸਕਦੇ ਹੋ, ਸਿੱਧੀਆਂ ਤਸਵੀਰਾਂ, ਸਿੱਧੀਆਂ ਤਸਵੀਰਾਂ ਦੇ ਸਕਦੇ ਹੋ। ਬਾਹਾਂ ਤੋਂ ਫੜ ਕੇ ਲੈ ਕੇ ਜਾਂਦੇ ਪਏ ਆ, ਦੇ ਸਕਦੇ ਹੋ ਸਿੱਧੀਆਂ ਤਸਵੀਰਾਂ। ਸਾਡਾ ਚੈਨਲ ਪੱਕੀ ਚੀਜ਼ ਦੀ ਪੁਸ਼ਟੀ ਨਹੀਂ ਕਰਦਾ ਪਿਆ ਕੀ ਮਾਮਲਾ ਕੀ ਆ ਪੂਰਾ। ਸਾਡਾ Jalandhar Mail TV ਚੀਜ਼ ਦੀ ਪੁਸ਼ਟੀ ਨਹੀਂ ਕਰਦਾ ਪਿਆ ਪੂਰਾ ਮਾਮਲਾ ਕੀ ਇਹਦਾ, ਦੇ ਸਕਦੇ ਹੋ। ਦੂਜਾ ਪੱਖ ਲੈਣ ਦੀ ਵੀ ਆਪਾਂ ਕੋਸ਼ਿਸ਼ ਕਰਾਂਗੇ ਕਿ ਪੂਰਾ ਕੀ ਮਾਮਲਾ ਕੀ ਸੀ, ਕੀ ਲੜਾਈ ਝਗੜੇ ਦਾ ਮਾਮਲਾ ਕੀ ਸੀ। ਦੋਸਤੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਦੇ ਸਕਦੇ ਹੋ ਸਿੱਧੀਆਂ ਤਸਵੀਰਾਂ Jalandhar Mail TV ਤੇ।
ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਆ।
ਭਾਈ, ਚਾਰ ਬੰਦੇ ਕੌਣ ਸੀ ਤੁਹਾਡੇ ਨਾਲ ਹੋਰ?
ਭਾਈ, ਤੁਹਾਡਾ ਵਿਅਕਤੀ ਕੌਣ ਸੀ? ਹਾਂਜੀ ਭਾਈ, ਕੀ ਹੋਇਆ? ਹਾਂਜੀ।
ਦਾਤਰ ਕੱਢਿਆ ਜੀ, ਦਾਤਰ ਹੈਗਾ ਨਾ ਕੋਲ?
ਦਾਤਰ ਤਿੰਨ ਲੈ ਗਏ ਆ।
ਅੱਛਾ, ਲੈ ਗਏ। ਭਾਈ, ਦਾਤਰ ਵਾਲੇ ਬੰਦੇ ਕਿੱਥੇ?
ਹਾਂਜੀ।
ਹਾਂਜੀ।